ਮਿਸ਼ਨ ਤੰਦਰੁਸਤ ਪੰਜਾਬ CRM scheme ਅਧੀਨ ਪਰਾਲੀ ਪ੍ਰਬੰਧਨ ਸੰਬੰਧੀ ਪਿੰਡ ਭਾਰਸਿੰਘਪੁਰਾ ਵਿਖੇ ਪਿੰਡ ਪੱਧਰ ਕਿਸਾਨ ਜਾਗਰੂਕਤਾ ਕੈਂਪ ਲਗਾਇਆ ਗਿਆ। ਇਹ ਕੈਂਪ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਫਿਲੌਰ ਟੀਮ ਵੱਲੋਂ ਲਗਾਇਆ ਗਿਆ। ਇਸ ਮੌਕੇ ਤੇ ਖੇਤੀਬਾੜੀ ਨਾਲ ਸੰਬੰਧਿਤ ਕਿਸਾਨੀ ਵਿਸ਼ੇ ਤੇ ਜਾਣਕਾਰੀ ਆਏ ਹੋਏ ਕਿਸਾਨਾਂ ਨੂੰ ਦਿੱਤੀ ਗਈ। ਇਸ ਮੌਕੇ ਇਸ ਕੈਂਪ ਵਿੱਚ ਪਿੰਡ ਸੁਲਤਾਨਪੁਰ ਅਤੇ ਭਾਰਸਿੰਘਪੁਰਾ ਦੇ ਕਿਸਾਨ ਹਾਜ਼ਰ ਸਨ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਭਾਰ ਸਿੰਘਪੁਰਾ ਸੁਸਾਇਟੀ ਦੇ ਵਿੱਚ ਉਲੀਕਿਆ ਗਿਆ, ਇਹ ਇੱਕ ਪਰਾਲੀ ਪ੍ਰਬੰਧਨ ਤੇ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਤੇ ਇਸ ਵਿੱਚ ਕਾਫੀ ਕਿਸਾਨਾਂ ਨੇ ਭਾਗ ਲਿਆ, 100 ਤੋਂ ਵੱਧ ਕਿਸਾਨਾਂ ਨੇ, ਤੇ ਪਰਾਲੀ ਸੰਬੰਧ ਦੇ ਵਿੱਚ ਸੀਗਾ ਜੀ। ਇਹ ਆਪਣੇ ਰਹਿਨੁਮਾਈ ਹੇਠ ਚੀਫ ਸਾਹਿਬ ਦੀ, ਜੋ ਸਾਡੇ ਜਸਵਿੰਦਰ ਸਿੰਘ ਨੇ, ਉਹਨਾਂ ਦੀ ਰਹਿਨੁਮਾਈ ਹੇਠ ਕੀਤਾ ਗਿਆ। ਇਸ ਤੇ ਜੋ ਵੀ ਖੇਤੀਬਾੜੀ ਨਾਲ ਸੰਬੰਧਿਤ ਵਿਸ਼ੇ ਸੀਗੇ, ਜਿਵੇਂ ਮਸ਼ੀਨਰੀ ਦਾ ਹੋ ਗਿਆ, ਸਬਸਿਡੀ ਵਾਲਾ ਹੋ ਗਿਆ, ਜਾਂ ਆਉਣ ਵਾਲੀ ਫਸਲ ਕਣਕ ਦੀ ਬਿਜਾਈ ਦਾ ਹੋ ਗਿਆ, ਜਾਂ ਆਪਾਂ ਨੂੰ ਖਾਦਾਂ ਦੀ ਸੁਚੱਜੀ ਵਰਤੋਂ ਦਾ ਹੋ ਗਿਆ, ਉਹਨਾਂ ਵਿਸ਼ਿਆਂ ਤੇ ਸਾਰੀ ਜਾਣਕਾਰੀ ਦਿੱਤੀ ਗਈ ਹੈ।
ਹਾਂਜੀ, ਮੈਂ ਅਮਰੀਕ ਸਿੰਘ, ਸਰਪੰਚ ਪਿੰਡ ਭਾਰ ਸਿੰਘਪੁਰਾ। ਅੱਜ ਸਾਡੇ ਇੱਥੇ ਪਿੰਡ ਦੇ ਵਿੱਚ ਸਾਡੇ ਖੇਤੀਬਾੜੀ ਅਫਸਰ ਲਖਵੀਰ ਸਿੰਘ ਫਿਲੌਰ ਤੋਂ, ਉਹਨਾਂ ਦੇ ਨਾਲ ਸੁਖਪਾਲ ਸਿੰਘ, ਮਤਲਬ ਕਿ ਸਾਰੇ ਜਿਹੜੇ ਸਟਾਫ ਮੈਂਬਰਾਂ ਨੇ ਆ ਕੇ ਕਿਸਾਨਾਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਜਾਗਰੂਕ ਕੀਤਾ, ਜਿਨ੍ਹਾਂ ਦੇ ਵਿੱਚ ਖਾਦਾਂ ਬਾਰੇ ਦੱਸਿਆ, ਬੀਜਾਂ ਬਾਰੇ ਦੱਸਿਆ ਔਰ ਇਹ ਵੀ ਬੜੀ ਡੂੰਘੀ ਵਿਚਾਰ ਇਹਨੇ ਕੀਤੀ ਵੀ ਘੱਟ ਤੋਂ ਘੱਟ ਖਰਚਾ ਕਰਕੇ ਜਿਹੜਾ ਕਿਸਾਨ ਆ ਉਹ ਕਿੱਦਾਂ ਆਪਣਾ ਵਾਧੂ ਖਰਚੇ ਤੋਂ ਬਚ ਸਕਦਾ, ਖਾਦਾਂ ਕਿੱਦਾਂ ਪਾਉਣੀਆਂ। ਦੂਜਾ ਪਰਾਲੀ ਦੇ ਸੰਬੰਧ ਵਿੱਚ ਨਹੀਂ ਗੱਲਾਂ ਕੀਤੀਆਂ ਵੀ ਆਪਾਂ ਪਰਾਲੀ ਦੀ ਕਿੱਦਾਂ ਸਾਂਭ ਸੰਭਾਲ ਕਰਨੀ ਆ। ਇੱਥੇ ਅਸੀਂ ਇਹਨਾਂ ਦਾ ਇੱਥੇ ਪਿੰਡ 'ਤੇ ਆਉਣ 'ਤੇ ਔਰ ਲੋਕਾਂ ਨੂੰ ਬੜੀ ਤਕਨੀਕ ਨਾਲ ਦੱਸਣ 'ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਡਾਕਟਰ ਲਖਵੀਰ ਸਿੰਘ ਜੀ, ਸਾਡੇ ਖੇਤੀਬਾੜੀ ਅਫਸਰ ਫਿਲੌਰ ਤੋਂ, ਤੇ ਸਾਡੇ ਇੰਸਪੈਕਟਰ ਸਾਹਿਬ ਪਰਵੇਜ਼ ਸਿੰਘ ਤੇ SLO ਸਾਹਿਬ ਬਲਕਾਰ ਸਿੰਘ ਜੀ, ਸੁਖਪਾਲ ਸਿੰਘ ਜੀ ਤੇ ਉਹਨਾਂ ਦੇ ਨਾਲ ਮੈਡਮ ਕੁਲਦੀਪ ਕੌਰ ਤੇ ਆਏ ਹੋਏ ਸਾਰੇ ਕਿਸਾਨ ਵੀਰਾਂ ਦਾ, ਪੰਚਾਇਤ ਦਾ, ਸਰਪੰਚ ਸਾਹਿਬ ਤੇ ਸਾਡੇ ਮੈਂਬਰਾਂ ਦਾ। ਬਾਕੀ ਗੱਲਾਂ।